ਦੋਸਤੋ, ਜੇ ਗੱਲ ਕਰੀਏ ਤਾਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਘੱਟ ਟਿੱਬੇ ਜਿਹੜੇ ਮਿਲਦੇ ਆ। ਤਸਵੀਰਾਂ ਦਿੜਬੇ ਤੋਂ 5 ਕਿਲੋਮੀਟਰ ਪਿੱਛੇ ਦਿੱਲੀ ਸੰਗਰੂਰ ਰੋਡ ਦੀਆਂ ਨੇ। ਮੇਨ ਹਾਈਵੇ ਤੇ ਅਸੀਂ ਖੜ੍ਹੇ ਹਾਂ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹਾਈਵੇ 4 ਲਾਈਨ ਵੀ ਨਜ਼ਰ ਆ ਰਿਹਾ। ਵੱਡੇ ਵੱਡੇ ਕਿੱਕਰਾਂ ਦੇ ਰੁੱਖ ਔਰ ਬਹੁਤ ਉੱਚਾ ਵੱਡਾ ਟਿੱਬਾ। ਇਹ ਤਸਵੀਰਾਂ ਸੰਗਰੂਰ ਦਿੱਲੀ ਰੋਡ ਦਿੜਬਾ ਦੇ ਨੇੜੇ ਦੀਆਂ ਨੇ, ਜਿੱਥੇ ਕਿ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਕਿੱਡੇ ਕਿੱਡੇ ਪਹਿਲਾਂ ਟਿੱਬੇ ਹੋਇਆ ਕਰਦੇ ਸੀ। ਔਰ ਅੱਜ ਵੀ ਇਹ ਦਿੜਬੇ ਤੋਂ 5 ਕਿਲੋਮੀਟਰ ਪਿੱਛੇ ਇੱਕ ਉੱਚਾ ਟਿੱਬਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਨਾਲ ਹੀ ਹਾਈਵੇ ਹੈ, 4 ਲਾਈਨ ਰੋਡ। ਸੋ ਸੰਗਰੂਰ ਦਿੱਲੀ ਰੋਡ ਦੇ ਉੱਪਰ ਖੜ੍ਹੇ ਹਾਂ, ਬਹੁਤ ਵੱਡਾ ਟਿੱਬਾ ਹੈ। ਇੱਦਾਂ ਦੇ ਟਿੱਬੇ ਕਾਫੀ ਜ਼ਿਆਦਾ ਪਹਿਲਾਂ ਹੋਇਆ ਕਰਦੇ ਸੀ ਔਰ ਅੱਜ ਕੁਝ ਪੰਜਾਬ ਦੇ ਵਿੱਚ ਟਾਵੀਆਂ ਥਾਵਾਂ ਨੇ ਜਿੱਥੇ ਕਿ ਇੱਦਾਂ ਦੇ ਟਿੱਬੇ ਮਿਲਦੇ ਆ, ਕਿਉਂਕਿ ਕਾਫੀ ਲੋਕਾਂ ਨੇ ਪੈਲੀਆਂ ਦੇ ਵਿੱਚੋਂ ਮਿੱਟੀ ਪਟਾ ਕੇ ਹੋਰ ਵੀ ਪੈਲੀਆਂ ਜਿਹੜੀਆਂ ਨੀਵੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ ਇਸ ਤੋਂ ਵੀ ਵੱਡੇ ਵੱਡੇ ਟਿੱਬੇ ਜਿਹੜੇ ਪੰਜਾਬ ਦੇ ਵਿੱਚ ਹੋਇਆ ਕਰਦੇ ਸੀ। ਸੋ ਤਸਵੀਰਾਂ ਨੇ ਸੰਗਰੂਰ ਦਿੱਲੀ ਰੋਡ ਦੀਆਂ, ਜਿੱਥੇ ਕਿ ਹਾਈਵੇ ਆ ਔਰ ਨਾਲ ਹੀ ਇੱਕ ਓਸ਼ੋ ਫੈਮਿਲੀ ਢਾਬਾ ਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ।